ਭਰਾਵਾਂ ਨੂੰ, ਸਾਰਿਆਂ ਨੇ, ਤੁਸੀਂ ਠੀਕ ਠਾਕ? ਅਸੀਂ ਵੀ ਵਧੀਆ ਜੀ, ਠੀਕ ਠਾਕ। ਅੱਜ ਬਹੁਤ ਦਿਨਾਂ ਬਾਦ ਵੀਡੀਓ ਬਣਾਉਣ ਲੱਗੇ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹੋ ਜੀ। ਤੇ ਸਾਡਾ ਨਾ 8 ਦਿਨ ਹੋ ਗਏ ਵੀ ਚੈਨਲ 'ਚ ਥੋੜ੍ਹੀ ਖਰਾਬੀ ਹੋ ਗਈ ਸੀਗੀ ਤੇ ਕਰਮਜੀਤ ਫੋਨ ਬੰਦ ਕਰਕੇ ਖੋਲ੍ਹਣ ਲੱਗੇ ਸੀ ਤੇ ਉਹਦਾ ਰੀਸੈਟ ਵੱਜ ਗਿਆ ਸੀਗਾ ਤੇ ਬਹੁਤ ਮੁਸ਼ਕਲ ਆ ਗਈ ਸੀਗੀ। ਤੇ ਬਾਈ ਵੀਰ ਜੀ, ਵੱਡੇ ਵੀਰ ਜੀ ਸਾਡੇ ਮਨੀ ਚੋਕਰ ਜੀ, ਗੋਪੀ ਚੋਕਰ ਜੀ, ਉਹਨਾਂ ਨੇ ਸਾਡਾ ਸਾਥ ਦਿੱਤਾ। ਉਹਨਾਂ ਨੂੰ ਫੋਨ ਲਾਇਆ ਕਰਮਜੀਤ ਨੇ ਤੇ ਉਹਨਾਂ ਨੇ ਸਾਨੂੰ ਗਾਂਹ ਵੀਰ ਜੀ ਨੇ ਨੰਬਰ ਦਿੱਤਾ ਮੋਗੇ ਤੋਂ। ਉਹ ਭਰਾ ਨੇ ਵੀ ਸਾਡੀ ਬਹੁਤ ਹੈਲਪ ਕੀਤੀ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ 8 ਦਿਨ ਹੋ ਗਏ ਸੀ, ਸਾਨੂੰ ਕੁਛ ਨਹੀਂ ਸੀ ਸੁੱਝ ਰਿਹਾ, ਕਿਉਂ ਅੰਗਰੇਜ਼ੀ 'ਚ ਨਹੀਂ ਆਉਂਦੀ ਸਾਨੂੰ, ਤੇ ਇਸ ਕਰਕੇ ਅਸੀਂ ਬਹੁਤ ਹੀ ਯਾਨੀ ਕਿ ਪਰੇਸ਼ਾਨ ਸੀਗੇ। ਤੇ ਕਰਮਜੀਤ ਨੇ ਵੀਡੀਓ 'ਚੋਂ ਨੰਬਰ ਲਿਆ, ਉਹ ਵੀਰ ਜੀ ਨਾਲ ਗੱਲ ਕੀਤੀ। ਉਹਨਾਂ ਨੇ ਆਖਿਆ ਵੀ ਕੋਈ ਗੱਲ ਨਹੀਂ, ਘਬਰਾਓ ਨਾ, ਸੈੱਟ ਹੋ ਜੂਗਾ ਸਾਰਾ ਕੁਛ। ਤੇ ਉਹਨਾਂ ਨੇ ਸਾਨੂੰ ਨੰਬਰ ਦਿੱਤਾ ਵੀਰ ਜੀ ਦਾ ਮੋਗੇ ਤੋਂ। ਤੇ ਉਹਨਾਂ ਨੇ ਵਿਚਾਰਿਆਂ ਨੇ ਰਾਤ ਸਾਡਾ, ਪਹਿਲਾਂ ਉਹਨਾਂ ਨੇ ਰਸਤੇ 'ਚ ਜਾਂਦੇ ਸੀਗੇ, ਉਹ ਆਂਹਦੇ ਘਰੇ ਜਾ ਕੇ ਤੁਹਾਡਾ ਚੈਨਲ ਵਧੀਆ ਸੈੱਟ ਕਰ ਦਿਆਂਗੇ, ਕੋਈ ਗੱਲ ਨਹੀਂ, ਘਬਰਾਓ ਨਾ। ਉਹ ਵਿਚਾਰਾ ਘਰੇ ਗਏ, ਉਹਨਾਂ ਨੇ ਘਰੇ ਜਾ ਕੇ ਆਪਣੇ ਕੰਪਿਊਟਰ ਤੇ ਵੇਖਿਆ। ਬਾਅਦ ਦੇ ਵਿੱਚ ਉਹਨਾਂ ਨੇ ਘੱਟੋ ਘੱਟ 10 ਵੱਜ ਗਏ ਸੀ ਉਹਨੂੰ ਵਿਚਾਰੇ ਨੂੰ। ਵੀਰੇ, ਤੇਰਾ ਬਹੁਤ ਬਹੁਤ ਧੰਨਵਾਦ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੇ ਇੱਕ ਵੀਰ ਜੀ ਦਾ ਉਹਨਾਂ ਨੇ ਨਾ ਨਾਂ ਪੁੱਛਣਾ ਭੁੱਲ ਗਏ ਸੀ ਅਸੀਂ, ਤੇ ਕੋਈ ਨਹੀਂ, ਅਸੀਂ ਅਗਲੇ ਬਲੌਗ ਦੇ ਨਾਲ ਉਹਦਾ ਨਾਮ ਵੀ ਸ਼ਾਮਲ ਕਰਾਂਗੇ। ਬਹੁਤ ਬਹੁਤ ਵੀਰੇ ਧੰਨਵਾਦ ਤੇਰਾ, ਜਿਨ੍ਹਾਂ ਨੇ ਸਾਡੀ ਹੈਂਡੀਕੈਪ ਤੌਰ ਤੇ ਮਦਦ ਕੀਤੀ। ਬਹੁਤ ਬਹੁਤ, ਅਸੀਂ ਤਾਂ ਇੰਨੇ ਖੁਸ਼ ਹਾਂ ਨਾ, ਬੱਚੇ ਵੀ ਖੁਸ਼ ਆ, ਅਸੀਂ ਵੀ ਖੁਸ਼ ਆ, ਕਿਉਂ ਸਾਡਾ ਇਹੀ ਆਸਰਾ ਸੀਗਾ। ਪਰ ਅਸੀਂ 8 ਦਿਨ ਜਿਹੜੇ ਕਿ ਅਸੀਂ ਕੱਢੇ ਕਿ ਉਹ ਕਿਸੇ ਨੂੰ ਪੁੱਛ ਕੇ, ਕਿਸੇ ਨੂੰ ਪੁੱਛ ਕੇ, ਕੋਈ ਗੱਲ ਨਾ ਬਣੀ। ਤੇ ਮੇਰੀ ਭਤੀਜੀ ਇੱਥੇ ਸੀਗੇ, ਉਹ ਲਾਂਭ ਚਲੇ ਗਏ ਤੇ ਉਹਨਾਂ ਨੂੰ ਟਾਈਮ ਬਾਹਲਾ ਲੱਗ ਜਾਣਾ ਆਉਂਦਿਆਂ ਨੂੰ, ਤੇ ਇਸ ਕਰਕੇ ਸਾਡਾ ਪ੍ਰੋਸੈਸ ਬਹੁਤ ਡਾਊਨ ਚੱਲ ਰਿਹਾ ਸੀ, ਪਿੱਛੇ ਹੋ ਗਏ ਸੀ ਇੱਦਾਂ। ਤੇ ਆਹ ਸਾਡੇ ਵੀਰਾਂ ਨੇ ਮਦਦ ਕੀਤੀ ਮਨੀ ਚੋਕਰ, ਗੋਪੀ ਚੋਕਰ ਵੀਰ ਜੀ ਨੇ, ਉਹਨਾਂ ਨੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। ਸਾਡੀ ਉਮਰ ਵੀ ਤੁਹਾਨੂੰ ਲੱਗ ਜਾਏ। ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। ਮੋਗੇ ਵਾਲੇ ਵੀਰ ਜੀ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ, ਸਾਡਾ ਚੈਨਲ ਬਚਾਇਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਠੀਕ ਹੈ ਜੀ, ਹੁਣ ਅਸੀਂ ਜਾਂਦੇ ਹਾਂ ਮਨਵੀਰ ਕੋਲੇ। ਉਹ ਮਨਵੀਰ ਆ ਸਾਈਕਲ ਹੀ ਧੋਈ ਬੈਠਾ ਆਪਦੀ, ਤੇ ਹੁਣ ਅਸੀਂ ਉਹਦੇ ਕੋਲੇ ਚੱਲੇ ਆ। ਤੇ ਆਜੋ ਜੀ, ਅਸੀਂ ਤੁਹਾਨੂੰ ਮਨਵੀਰ ਵਿਖਾਉਂਦੇ ਆ।
ਅਸੀਂ ਅੱਜ ਮੰਮਾ ਤੇਲ ਐਲਰਜੀ ਤੋਂ।
ਇੱਕ ਆ ਸੱਚ ਐਲਰਜੀ ਤੋਂ ਬਾਈ ਜੀ ਨੇ ਦੱਸਿਆ ਸਾਨੂੰ ਨੁਕਤਾ ਹੀਰਾ ਸਿੰਘ ਨੇ, ਤੇ ਉਹ ਬਹੁਤ ਚਿਰ ਤੋਂ ਸਾਡੇ ਨਾਲ ਜੁੜੇ ਹੋਏ ਨੇ।
ਬਹੁਤ ਵਧੀਆ ਬਣਿਆ। ਇਹ ਸਾੜ ਲੈਣਾ, ਲਸਣ ਪਾਇਆ ਵਿੱਚ, ਪਿਆਜ਼ ਪਾਇਆ, ਇੱਕ ਪਾਇਆ ਅਦਰਕ।
ਅਦਰਕ।
ਤੇ ਸਰੋਂ ਦੇ ਤੇਲ ਦੇ ਵਿੱਚ ਸਾੜਿਆ।
ਹਾਂਜੀ।
ਤੇ ਬਹੁਤ ਵਧੀਆ ਇਹ ਖੁਰਕ ਵਾਸਤੇ ਫਾਇਦੇਮੰਦ।
ਇਹ ਖੁਰਕ ਵਾਸਤੇ ਵੀ ਸੀਗਾ, ਤੇ ਖੁਰਕ ਕਿਤੇ ਕਿਤੇ ਕਿਵੇਂ ਹੁੰਦੀ ਸੀ, ਕਿਤੇ ਕਿਤੇ ਹੁੰਦੀ ਸੀ, ਐ ਕੀੜੀਆਂ ਜਿਹੀਆਂ ਲੜੀ ਜਾਣੀਆਂ। ਫਿਰ ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ, ਉਹ ਬਾਈ ਜੀ ਨੇ ਸਾਨੂੰ ਨੁਕਤਾ ਦੱਸਿਆ ਵੀ ਇਹ ਚੀਜ਼ ਵਰਤੋ। ਅਸੀਂ ਉਹ ਵਰਤਿਆ, ਅੱਜ ਬਣਾ ਰਹੇ ਆ, ਬਣ ਗਿਆ ਇਹ। ਇੱਕ ਉਹਨੇ ਨਿੰਮ ਦੀ ਸਾਬਣ ਦੱਸਿਆ ਸੀਗਾ, ਉਹ ਵੀ ਅਸੀਂ ਲੈ ਕੇ ਆਏ। ਕੁਛ ਤਾਂ ਸਾਨੂੰ ਨਿੰਮ ਦੀ ਸਾਬਣ ਨਾਲ ਬਹੁਤ ਫਰਕ ਪੈ ਗਿਆ ਤੇ ਕੁਛ ਇਹਦੇ ਨਾਲ ਪੈ ਜਾਣਾ। ਬਹੁਤ ਬਹੁਤ ਧੰਨਵਾਦ ਵੀਰੇ ਤੇਰਾ ਦੱਸਣ ਵਾਸਤੇ। ਪਰਮਾਤਮਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਆਜੋ ਆਪਾਂ ਚੱਲਦੇ ਆ ਮਨਵੀਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਅੱਜ ਜੀ ਮੈਂ ਜੀ ਆਪਦੀ ਸਾਈਕਲ ਧੋਤੀ ਹੈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿੱਥੇ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਡੀ ਮਦਦ ਕਰਨ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਜ ਜੀ ਮੈਂ ਜੀ ਆਪਦੀ ਸਾਈਕਲ ਧੋਤੀ ਹੈ ਜੀ।
ਆ ਮਨਵੀਰ ਨੇ ਸਾਈਕਲ ਹੀ ਧੋਤੀ ਹੈ। ਇਹ ਆਦਾ ਇਹਦੇ ਵਿੱਚ ਨਾਲ ਗਾਰਾ ਬਹੁਤ ਲੱਗਾ ਸੀ ਤੇ ਤਾਂ ਕਰਕੇ ਇਹਨੇ ਅੱਜ ਆਹ ਸਾਈਕਲ ਦੀ ਸਫਾਈ ਕੀਤੀ। ਹੁਣ ਇਹ ਕਹਿੰਦਾ ਵੀ ਸਟੈਂਡ ਲਾਉਣਾ ਇਹਦੇ ਤੇ। ਮੈਂ ਇਹਨੂੰ ਆਖਿਆ ਸੀ ਵੀ ਹੁਣ ਸਾਈਕਲ ਹੀ ਪੁਰਾਣੀ ਹੋ ਗਈ ਹੈ, ਹੁਣ ਛੋਟੀ ਹੈ ਤੇ ਤੂੰ ਵੱਡਾ ਹੋ ਗਿਆ ਤੇ ਤੈਨੂੰ ਨਵੀਂ ਲੈ ਦਿਆਂਗੇ। ਤੇ ਨਹੀਂ ਆਂਹਦਾ, ਇਸੇ ਤੇ ਹੀ ਮੈਂ ਸਾਈਕਲ ਦੇ ਸਟੈਂਡ ਲਵਾਉਣਾ। ਤੇ ਮੈਂ ਕੱਲ੍ਹ ਸਾਡੇ ਨਗਰ ਚੋਂ ਹੀ ਹੈ ਵੀਰ।
ਸਾਡਾ ਚੈਨਲ ਚੱਲ ਪਿਆ, ਸਾਰਾ ਪਰਿਵਾਰ ਸਾਡਾ ਬਹੁਤ ਖੁਸ਼ ਹੈ ਜੀ। ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ,
ਜਿਨ੍ਹਾਂ ਨੇ ਸਾਨੂੰ ਫੋਨ
ਸਾਡਾ ਜਿਨ੍ਹਾਂ ਨੇ ਚੈਨਲ ਸੈੱਟ ਕਰਕੇ ਦਿੱਤਾ, ਗੋਪੀ ਸ਼ੋਕਰ ਜੀ, ਮਨੀ ਸ਼ੋਕਰ ਜੀ, ਵੀਰੇ ਬਹੁਤ ਬਹੁਤ ਧੰਨਵਾਦ।
ਜਿਨ੍ਹਾਂ ਨੇ ਸਾਡੀ
ਬੱਚੇ ਵੀ ਖੁਸ਼ ਹੈ। ਵੇਖੋ ਅੱਜ ਬੱਚਿਆਂ ਦੇ ਚਿਹਰੇ ਤੇ, ਨਹੀਂ ਇਹ ਮੁਰਝਾਏ ਹੁੰਦੇ ਸੀਗੇ ਬਲੌਗ, ਕਿਉਂ ਉਸ ਟਾਈਮ ਅਸੀਂ ਵੀਡੀਓ ਬਣਾਉਂਦੇ ਹੁੰਦੇ ਸੀ, ਜਦੋਂ ਇਹ ਚੱਲਣਾ ਨਾ ਤੇ ਉਹਨੇ ਉਸ ਟਾਈਮ ਹੀ ਇਹਨਾਂ ਨੇ ਕਹਿਣਾ ਵੀ ਆਪਣੀ ਵੀਡੀਓ ਨਹੀਂ ਚੱਲ ਰਹੀ, ਕੀ ਕਰਾਂਗੇ। ਤੇ ਸਾਨੂੰ ਨੰਬਰ ਮਿਲ ਗਿਆ, ਬਾਈ ਨਾਲ ਗੱਲ ਹੋਈ, ਬਹੁਤ ਵਿਸਤਾਰ ਦੇ ਨਾਲ ਵੀਰ ਨੇ ਗੱਲ ਸੁਣੀ। ਤਹਿ ਦਿਲੋਂ ਧੰਨਵਾਦ ਵੀਰੇ ਤੇਰਾ ਬਹੁਤ ਬਹੁਤ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ। ਹਾਂ ਪੁੱਤ, ਇਹਨੂੰ ਚਲਾ ਕੇ ਵੇਖਾਂਗੇ ਆਪਾਂ। ਤੇ ਹੁਣ ਤੂੰ ਚਲਾ ਕੇ ਵੇਖ ਕਿੱਧਰ ਲੈ। ਇੱਕ ਨਾ ਇਹਦੇ ਛੋਟਾ ਜਿਹਾ, ਇਹੀ ਸਾਈਕਲ ਹੀ ਆ ਮੈਨੂੰ ਸ਼ੱਕ ਆ।
ਉਹ ਹੁਣ ਗੁਰਪਿਆਰ ਕਰੀ ਜਾਂਦੀ ਛੁੱਟੀਆਂ ਦਾ ਕੰਮ ਧੁੱਪੇ ਬਹਿ ਕੇ। ਤੇ ਉਧਰ ਵੇਖੋ ਜੀ, ਇਹਦੀ ਛਾਂ ਬਣਾਈ। ਤੇ ਹੁਣ ਇਹ ਆਂਹਦੀ ਮੈਂ ਨਾਨਕੀ ਜਾਣਾ। ਮਨਵੀਰ ਆਂਹਦਾ ਮੈਂ ਤੁਹਾਡੇ ਨਾਲ ਜਾਣਾ, ਜੇ ਤੁਸੀਂ ਰਹੋਗੇ ਤਾਂ ਅਸੀਂ ਰਵਾਂਗੇ। ਹੁਣ ਵੇਖੋ ਗੁਰਪਿਆਰ ਜੀ ਲਾਉਂਦੀ ਆ ਉੱਥੇ ਕਿ ਨਹੀਂ।
ਮੈਂ ਤਾਂ ਰਹਿਣਾ ਹੀ ਨਹੀਂ।
ਇਹ ਕਹਿੰਦੀ ਮੈਂ ਜਾਣਾ ਜ਼ਰੂਰ।
ਨਹੀਂ ਜਾਣਾ।
ਲਓ ਜੀ, ਹੁਣ ਚੱਲੇ ਆ ਘਰ ਨੂੰ। ਹੁਣ ਚੱਲੇ ਆ ਜੀ ਘਰ ਨੂੰ ਅਸੀਂ। ਹੁਣ ਤੁਹਾਨੂੰ ਵਿਖਾਉਣੇ ਆ ਕੰਪਿਊਟਰ ਕਰਾਏ।
ਇੱਕ ਜੀ ਉਹ ਵੀ ਲੱਗਿਆ, ਇੱਕ ਜੀ ਇੱਕ ਆਹ।
ਇੱਕ ਉਹ ਲੱਗਾ। ਆ ਸਾਡੇ ਸਾਂਝਾ ਸਟੈਟੀ ਵਾਲਾ ਲੱਗਦਾ ਮੈਨੂੰ। ਨਹੀਂ, ਉਹ ਨਹੀਂ ਗਾ, ਹੋਰ ਆ। ਜਾਂਦਾ ਬਈ ਹੁਣ ਵੀਡੀਓ।
ਕਿਹੜੀ ਹੁਣ?
ਇਹ ਬਾਈ ਸੇਮਾ ਡਰਾਈਵਰ। ਆ ਗਿਆ ਜੀ ਸਾਡਾ ਬਾਈ।
ਡੈਡੀ, ਉਹ ਉੱਥੇ ਚੱਲੀਏ।
ਉਹ ਤਾਂ ਬਾਹਲਾ ਵਾਟ ਲੱਗ ਜਾਣੀ ਯਾਰ ਆਪਾਂ ਨੂੰ।
ਇੱਧਰੋਂ ਦੀ ਚੱਲੋ। ਚੱਲੀਏ ਇੱਧਰ।
ਆਹੋ, ਆਹ ਹੁਣ ਅਸੀਂ ਜੀ ਚੱਲੇ ਆ ਦੀਪੇ ਬਰਾੜ ਕੋਲੇ। ਉਹਨੇ ਲਿਆ ਕੰਪਿਊਟਰ ਕਰਾਇਆ ਨਵਾਂ।
ਨਵਾਂ।
ਤੇ ਹੁਣ ਅਸੀਂ ਚੱਲੇ ਉਹਦੇ ਕੋਲੇ। ਚੱਲ ਵੀ ਚੱਲ, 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 ਦਵਾਲ ਦੇ। ਠੀਕ ਹੈ। ਹੌਲੀ, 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 ਹੌਲੀ। ਹੌਲੀ, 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 ਹੌਲੀ। ਹੌਲੀ, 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 ਹੌਲੀ। ਲਓ ਜੀ, ਹੁਣ ਪੂਰੇ ਜ਼ੋਰਾਂ ਤੇ ਝੋਨੇ ਦੀ ਬਿਜਾਈ।
ਉਹ ਜੀ ਛੋਟਾ।
ਉਹ ਬਾਈ ਸਾਡਾ ਵੱਟਾ ਘੜੀ ਜਾਂਦਾ। ਕੱਲ੍ਹ ਦਾ ਲੱਗਾ ਵਿਚਾਰਾ, ਕੱਲ੍ਹ ਦਾ ਲੱਗਾ ਵਿਚਾਰਾ ਵੱਟਾ ਘੜਨ। ਕਿਵੇਂ ਹੋ ਗਿਆ ਸੈੱਟ ਸਾਰਾ ਕੁਛ? ਵਾਹ, ਹੁਣ ਤਾਂ ਵੱਟਾ ਪਾ ਕੇ ਹੀ ਲਾਉਣਾ। ਠੀਕ ਹੈ, ਚੱਲ।
ਡੈਡੀ, ਮੈਂ ਡੈਡੀ ਕੋਲੇ ਜਾ ਕੇ ਬਣਾ ਆਉਂਗਾ।
ਆਹੋ, ਚੱਲ, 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 ਚੱਲ। ਆ ਜੀ ਬਾਬੇ ਦੀ ਜਗ੍ਹਾ, ਆ ਮੋਟਰ ਆ ਵਿੱਚ, ਠੀਕ ਹੈ। ਆ ਗਈ ਦੀਪੇ ਦੀ ਮੋਟਰ ਬਰਾੜ ਦੀ, ਠੀਕ ਹੈ ਜੀ।
ਪਾਪਾ ਜੀ, ਇੱਧਰ ਨੂੰ ਕਾਹਤੇ ਜਾਣਾ?
ਹਾਂ, ਇਹਦੇ ਵਿੱਚ ਚੱਲਣਾ ਆਏ। ਆ ਸਾਡੀ ਆਂਟੀ ਦਾ ਘਰ ਹੈ ਜੀ, ਬਹੁਤ ਵਿਚਾਰੇ ਮਦਦ ਕਰਦੇ ਆ। ਇਹਨਾਂ ਦਾ ਮੈਂ ਸਿਲੰਡਰ, ਜਦੋਂ ਵੀ ਮੈਨੂੰ ਫੋਨ ਲਾਉਂਦੇ ਆ, ਸਿਲੰਡਰ ਭਰਾ ਕੇ ਲਿਆ ਕੇ ਦੇ ਦਈਦਾ। ਇਹਨਾਂ ਦੀ ਬੇਟੀ ਕੋਲੇ ਮੇਰੇ ਬੱਚੇ ਟਿਊਸ਼ਨ ਪੜ੍ਹ ਰਹੇ ਸੀ ਬਹੁਤ ਵਧੀਆ ਪੜ੍ਹਾਇਆ ਉਹਨਾਂ ਨੇ। ਬਹੁਤ ਬਹੁਤ ਧੰਨਵਾਦ ਉਹ ਭੈਣ ਦਾ ਜਿਨ੍ਹਾਂ ਨੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਇਆ। ਤੇ
ਪਾਪਾ ਜੀ ਕੋਲੇ ਜਾ ਕੇ ਬਣਾ ਦੇ।
ਉਹ ਆ ਜੀ ਦੀਪੇ ਦਾ ਟਰੈਕਟਰ, ਕੰਪਿਊਟਰ ਕਰਾਇਆ। ਉੱਥੇ ਹੁਣ ਪਈ ਹੈ ਨਹੀਂ, ਜਾਂਦੀ ਨਹੀਂ ਪਈ ਕਿਤੇ।
ਪਾਪਾ ਜੀ ਕੋਲੇ, ਪਾਪਾ ਜੀ ਕੋਲੇ ਜਾ ਕੇ ਬਣਾ ਦਾਂ।
ਨਹੀਂ, ਹਾਂ ਤੂੰ ਉੱਥੇ ਲੈ ਜਾ, ਖੜ੍ਹ ਜਾ ਮੈਂ ਰੋਕ ਦਿੰਦਾ। ਆ ਬਾਈ ਜੱਗਾ ਡਰਾਈਵਰ ਹੈ ਜੀ, ਨਾਲ ਦੀਪਾ ਤੁਰਿਆ ਆਉਂਦਾ। ਉਹ ਬਾਈ ਜੱਗਾ ਡਰਾਈਵਰ ਆ ਕੰਪਿਊਟਰ ਕਰਾਇਆ ਲਿਆਂਦਾ ਦੀਪੇ ਨੇ, ਦੀਪੇ ਬਰਾੜ ਨੇ ਕੰਪਿਊਟਰ ਕਰਾਇਆ ਲਿਆਂਦਾ। ਇਹ ਆ ਭੇਖੇ ਵਾਲੇ ਦੀਪੇ ਦਾ ਕੰਪਿਊਟਰ ਕਰਾਇਆ।
ਕਿਵੇਂ ਚਾਚਾ?
ਓਕੇ, ਕਿਵੇਂ ਚੱਲਦਾ ਹੁਣ? ਵਧੀਆ?
ਹਾਂ ਚਾਚਾ, ਵਧੀਆ ਚੱਲੀ।
ਹੁਣ ਨਹੀਂ ਕੋਈ ਦਿੱਕਤ ਆਈ ਹੈ ਨਾ?
ਨਹੀਂ ਨਹੀਂ, ਵਧੀਆ ਚੱਲੀ।
ਉਹਦਾ ਬੈਟਰੀ ਕਰਕੇ ਹੀ ਸੀਗਾ,
ਉਹ ਬੈਟਰੀਆਂ ਥੋੜ੍ਹੀਆਂ ਸੀਗੀਆਂ, ਉਹ ਤਾਂ ਉਦੋਂ ਹੀ ਆ ਗਏ ਬਈ।
ਉਹ ਨਵੀਆਂ ਹੀ ਰਖਾ ਲਈਆਂ।
ਐਗਰੀ ਜ਼ੋਨ ਵਾਲਿਆਂ ਦੀ ਸਰਵਿਸ ਬਹੁਤ ਤੇਜ਼ ਆ।
ਹਾਂ
ਉਦੋਂ ਹੀ ਫੋਨ ਲਾਇਆ, ਉਦੋਂ ਹੀ ਆ ਗਏ।
ਚਲੋ ਵਧੀਆ ਯਾਰ, ਬੰਦੇ ਠੀਕ ਆ ਉਹ ਬੰਦੇ ਬੜੇ ਹੱਥ ਮੌਕਾ ਨਾ।
ਹਾਂ, ਬੰਦੇ ਬਹੁਤ ਵਧੀਆ।
ਇਹ ਆ ਨਾ ਮੈਂ ਝੂਟਾ ਲੈਣਾ, ਮੈਂ ਕਿਹਾ ਤੂੰ ਭਰ ਜਾਏਗਾ।
ਲੈਣਾ ਝੂਟਾ?
ਇਹ ਨਹੀਂ ਨਹੀਂ ਰੇਤਾ ਮਿੱਟੀ ਪੈ ਜਾਣੀ, ਨਹੀਂ ਹੋਰ ਨਹੀਂ ਗੱਲ ਕੋਈ।
ਮਿੱਟੀ ਪੈਂਦੀ ਉੱਤੇ ਤੇਰੇ ਤੇ, ਮਿੱਟੀ ਪੈ ਜਾਣੀ ਸਾਰੇ ਤੇ।
ਤੇ ਆ ਸਾਡਾ ਵੱਡਾ ਬਾਈ ਰੋੜੇ ਭੰਨੀ ਜਾਂਦਾ ਸੁਹਾਗੇ ਨਾਲ, ਇੱਥੋਂ ਸ਼ੁਰੂ ਕਰ ਦੇਣਾ। ਇਹ ਅੱਗੇ ਇੱਥੋਂ ਆਹ ਰੱਖੀ ਸੀ, ਆਹ ਹੀ ਸੀਗੀ ਆਪਣੇ ਕੋਲ ਪਹਿਲਾਂ।
ਨਹੀਂ, ਆਹੀ ਸੀ ਇਹ ਵੀ, ਆਹ ਵੀ ਸੀ, ਇਹ ਵੀ।
ਅੱਛਾ ਪਹਿਲਾਂ ਇਹ ਵੀ ਹੈ ਨਾ, ਨਵਾਂ ਵਾਹਣ ਤਾਂ ਉੱਧਰ ਹੀ ਆ।
ਹੂੰ, ਹਾਂ, ਉਧਰ ਹੀ।
ਠੀਕ ਹੈ। ਆਪਣਾ ਚੈਨਲ ਵੀ ਖੜੇ ਨੂੰ 8 ਦਿਨ ਹੋ ਗਏ ਸੀ ਭਰਾਵਾ।
ਅੱਛਾ।
ਤੇ ਇਹ ਨਾ ਜਦੋਂ ਵੀਡੀਓ ਪਾਉਂਦੇ ਸੀਗੇ ਤੇ ਉਦੋਂ ਐਡਿਟ ਨਹੀਂ ਕਰਦਾ ਸੀ।
ਹੂੰ, ਅੱਛਾ, ਐਡਿਟ ਕਰਨ ਵੜ ਗਈ।
ਹਾਂ ਹੁਣ ਸਹੀ ਚੱਲ ਪਿਆ।
ਹੁਣ ਸਹੀ ਚੱਲ ਪਿਆ।
ਕੱਲ੍ਹ ਬਾਈ ਨੇ ਮੋਗਿਓ ਆਈ ਇੱਕ ਮਨੀ ਸ਼ੋਕਰ ਤੇ ਗੋਪੀ ਸ਼ੋਕਰ ਵੀਰ ਹੋਣੀ ਸੀ, ਉਹਦੀ ਬਲੌਗ ਬਣਾਉਂਦੇ ਉਹ, ਤੇ ਉਹਨਾਂ ਦੇ ਸਬਸਕ੍ਰਾਈਬਰ ਹੈਗੇ ਆ 2,72,000।
ਠੀਕ ਆ।
ਤੇ ਉਹਨਾਂ ਨੂੰ ਅਸੀਂ ਵੀਡੀਓ 'ਚ ਫੋਨ ਲਿਆ, ਉਹਨਾਂ ਤੋਂ ਫੋਨ ਕੀਤਾ, ਫਿਰ ਉਹਨੇ ਬਾਈ ਨੇ ਨੰਬਰ ਦਿੱਤਾ ਮੋਗਿਓ।
ਠੀਕ ਆ। ਅੱਛਾ। ਠੀਕ ਆ।
ਫਿਰ ਉਹ ਵੀਰੇ ਨੇ ਰਾਤ 10 ਵਜੇ ਵਿਚਾਰੇ ਨੇ ਟੱਕਰਾਂ ਮਾਰ ਕੇ ਚਲਾ ਤਾ।
ਚਲੋ ਠੀਕ, ਧੰਨਵਾਦ ਉਹਦਾ।
ਉਹ ਸਾਰਾ ਕੰਮ ਹੀ ਇਹਦਾ, ਅਸੀਂ ਇਹੀ ਕਰਦੇ ਆ ਬਲੌਗਰਾਂ ਦਾ, ਸੇਵਾ 'ਚ ਹੀ ਹੈ।
ਹੂੰ ਹੂੰ,
ਬਹੁਤ ਬਹੁਤ ਧੰਨਵਾਦ ਬਾਈ ਦਾ। ਨਹੀਂ ਅੱਜ ਕੱਲ੍ਹ ਕੌਣ ਆਇਆ ਨਾ ਦੂਰੋਂ, ਹਾਂ ਵੀ ਆਪਦੀ ਹੈਲਪ ਕੀਤੀ, ਬਹੁਤ ਵਧੀਆ ਕੀਤਾ ਉਹਨਾਂ ਨੇ।
ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਹਨਾ ਆਇਆ ਮਦਦ।
ਹਾਂਜੀ
ਕੋਈ ਨਾ, ਮੈਂ ਤਾਂ ਨਹਾਉਣਾ ਹੀ ਹੈ, ਮੈਂ ਤਾਂ ਨਹਾਉਣਾ ਹੀ ਹੈ।
ਹੈਂ ਨਹਾਉਣਾ ਪੁੱਤ, ਤੂੰ ਨਾ ਭਰ ਜਾਏਗਾ, ਫੇਰ ਨਹਾਉਣਾ ਕਾ, ਫੇਰ ਆਣ ਕੇ ਮੈਂ ਲੈ ਆਉਣਾ, ਰੋਟੀ ਖਾ ਆਈਏ ਤੇ ਫਿਰ ਆਪਾਂ ਇੱਥੇ। ਦੀਪੇ ਕਿੰਨਾ ਕੁ ਟਾਈਮ ਆ?
ਹਾਂ, ਮੈਂ ਤੇ ਕੋਨਾ। ਅੱਛਾ, ਇੱਥੇ ਹੀ ਆ, ਚਾਹੇ 2-3 ਘੰਟੇ ਲੱਗ ਹੀ ਜਾਣੇ, 4 ਘੰਟੇ।
ਚੱਲ ਅਸੀਂ ਰੋਟੀ ਖਾ ਕੇ ਆਉਂਦੇ ਹਾਂ ਨਾ, ਤੇ ਇਹਨੂੰ ਦੋ ਬਸ ਠੀਕ ਹੈ।
ਆ ਜੀ ਮੁੜ ਕੇ ਉੱਥੇ ਟਿੱਬੀ ਜਾਣਾ ਆਪਾਂ।
ਟਿੱਬੀ ਜਾਣਾ ਆਪਣੇ ਉੱਥੇ ਹੈ, ਮੈਂ ਤਾਂ ਆਪਾਂ ਉੱਥੇ ਚੱਲਾਂਗੇ ਟਿੱਬ ਕੋਈ, ਇਹ 2 ਘੰਟੇ ਲੱਗ ਜਾਣਗੇ।
ਉਦੋਂ ਬਾਅਦ ਟਿੱਬੀ ਆਪਣੇ। ਹਾਂ ਹਾਂ, ਇੱਥੇ ਲੱਗ ਹੀ ਜਾਣੇ ਆ, 2-3 ਘੰਟੇ ਲੱਗ ਜਾਣੇ ਇੱਥੇ।
ਲੈ 3 ਘੰਟੇ ਲੱਗ ਜਾਣੇ ਇੱਥੇ, ਤੇ ਆਪਾਂ ਬਾਹਰ ਰੋਟੀ ਰਾਟੀ ਖਾ ਕੇ ਤੇ ਆ ਜਾਂਦੇ ਹਾਂ। ਠੀਕ ਹੈ।
ਚੰਗਾ ਵੀ ਦੀਪਿਆ।
ਠੀਕ ਆ ਚਾਚਾ।
ਓਕੇ ਪੁੱਤਰਾ, ਮੈਨੂੰ ਫੋਨ ਲਾ ਦੀਂ ਕੋਈ ਕੰਮ ਧੰਦਾ ਹੋਇਆ, ਮੈਂ ਘਰੇ ਹੀ ਆ।
ਠੀਕ ਆ।
ਹਾਂਜੀ, ਕਿਹੜੀ ਦਾਲ ਬਣਾਉਂਦੇ ਹੋ?
ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਕੱਦੂ। ਮਣੀ, ਖਾਓਗੇ ਕੱਦੂ?
ਹੂੰ।
ਕੱਦੂ ਖਾਏਗਾ?
ਹੂੰ।
ਤੇ ਅੱਜ ਅਸੀਂ ਬਣਾਉਣੇ ਆ ਜੀ ਕੱਦੂ ਦੀ ਦਾਲ, ਸਬਜ਼ੀ, ਸੌਰੀ, ਦਾਲ ਕੀ ਜਾਂਦੀ। ਬਹੁਤ ਦਿਨਾਂ ਤੋਂ ਸਾਡਾ ਚੈਨਲ ਰੁਕ ਗਿਆ ਸੀ, ਖੜਾ ਸੀ ਜੀ। ਬਹੁਤ ਨਾ ਵੀਡੀਓ ਨਾ ਸ਼ਾਰਟ ਕੋਈ ਪੈ ਰਿਹਾ ਸੀਗਾ, ਇਸ ਕਰਕੇ ਖਰਾਬ ਹੋ ਗਿਆ ਸੀ ਮੈਥੋਂ, ਰੀਸੈਟ ਹੋ ਗਿਆ ਸੀ ਫੋਨ, ਇਸ ਕਰਕੇ ਸਾਰਾ ਕੁਝ ਹੀ ਡਿਲੀਟ ਹੋ ਗਿਆ ਸੀ ਵਿੱਚੋਂ ਫੋਨ ਦੇ, ਚੈਨਲ ਵੀ ਉੱਡ ਗਿਆ ਸੀ ਜੀ। ਤੇ ਫਿਰ ਅਸੀਂ 8 ਦਿਨ ਹੋ ਗਏ ਸੀ ਅੱਜ ਖੜੇ ਨੂੰ। ਤੇ ਫਿਰ ਮੈਂ ਵੀਰ ਜੀ ਹੁਣਾਂ ਦਾ ਨੰਬਰ ਦੇਖਿਆ, ਵੈਸੇ ਬਹੁਤ ਉਹ ਮਦਦ ਕਰਦੇ ਆ ਵੀਰ ਜੀ ਬਹੁਤ ਜ਼ਿਆਦਾ, ਗੋਪੀ ਵੀਰ ਜੀ, ਗੁਰਪ੍ਰੀਤ ਵੀਰ ਜੀ, ਗੋਪੀ ਤੇ ਮਣੀ ਵੀਰ ਜੀ। ਉਹਨਾਂ ਦਾ ਵਿਚਾਰਿਆਂ ਦਾ ਪੱਕਾ ਨਾਮ ਨਹੀਂ ਮੈਂ ਜਾਣਦੀ, ਉਹਨਾਂ ਦਾ ਚੈਨਲ ਆ ਜੀ ਗੋਪੀ ਸ਼ੋਕਰ, ਮਣੀ ਸ਼ੋਕਰ। ਉਹ ਚੈਨਲ ਵਾਲਿਆਂ ਦਾ ਨੰਬਰ ਲਿਆ ਮੈਂ ਵੀਡੀਓ ਦੇ ਵਿੱਚੋਂ ਤੇ ਉਹਨਾਂ ਨੇ ਹੈਲਪ ਬਹੁਤ ਜ਼ਿਆਦਾ ਕੀਤੀ, ਬਹੁਤ ਵਧੀਆ ਉਹਨਾਂ ਨੇ ਧਿਆਨ ਨਾਲ ਗੱਲ ਸੁਣੀ। ਤੇ ਫਿਰ ਸਾਨੂੰ ਮੋਗੇ ਤੋਂ ਇੱਕ ਵੀਰ ਜੀ ਦਾ ਨੰਬਰ ਦਿੱਤਾ, ਕਹਿੰਦੇ ਇਹਨਾਂ ਨਾਲ ਗੱਲ ਕਰੋ ਤੇ ਸਾਡਾ ਨਾਮ ਲੈ ਦਿਓ ਵੀ ਤੁਹਾਡੀ ਹੈਲਪ ਕਰਨਗੇ। ਤੇ ਉਹਨਾਂ ਕੋਲੇ ਅਸੀਂ ਦੱਸਿਆ ਚੈਨਲ ਬਾਰੇ ਵੀ ਇੱਦਾਂ ਦਾ ਐਂ ਹੋ ਗਿਆ, ਸਾਡਾ ਚੈਨਲ ਰੀਸੈਟ ਹੋ ਗਿਆ ਫੋਨ। ਤੇ ਉਹਨਾਂ ਨੇ ਵਿਚਾਰਿਆਂ ਨੇ ਦੇਖ ਲਓ ਉੱਥੇ ਬੈਠਿਆਂ ਨੇ ਸਾਡਾ ਫੋਨ ਚਲਾਤਾ ਜੀ। ਉੱਥੇ ਬੈਠੇ ਹੀ ਦੱਸੀ ਗਏ ਇੱਥੋਂ ਐਂ ਕਰਨਾ, ਐਂ ਕਰਨਾ, ਉੱਥੋਂ ਬੈਠੇ ਬੈਠਿਆਂ ਨੇ ਵਿਚਾਰਿਆਂ ਨੇ ਫੋਨ ਚਲਾਤਾ। ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਵੀਰ ਜੀ ਹੁਣਾਂ ਦਾ ਵੀ ਬਹੁਤ ਧੰਨਵਾਦ, ਉਹਨਾਂ ਦਾ ਚੈਨਲ ਗੋਪੀ ਸ਼ੋਕਰ, ਮਣੀ ਸ਼ੋਕਰ, ਉਹਨਾਂ ਦਾ ਚੈਨਲ ਦਾ ਬਹੁਤ ਧੰਨਵਾਦ। ਤੇ ਇਸ ਵੀਰ ਜੀ ਦਾ, ਦਲਜੀਤ ਵੀਰ ਜੀ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡਾ ਚੈਨਲ ਚਲਾ ਕੇ ਦਿੱਤਾ, ਜਿਨ੍ਹਾਂ ਨਾਲ ਵੀਰ ਜੀ ਗੁਰਪ੍ਰੀਤ ਵੀਰ ਜੀ, ਗੋਪੀ ਵੀਰ ਜੀ ਨੇ ਨੰਬਰ ਦਿੱਤਾ ਤੇ ਉਹਨਾਂ ਨਾਲ ਗੱਲ ਕਰਵਾਈ ਵੀ ਹੱਲ ਕਰਕੇ ਦਿਓ। ਧੰਨਵਾਦ ਬਹੁਤ ਬਹੁਤ ਵੀਰੇ। ਅੱਜ ਚੱਲ ਪਿਆ ਚੈਨਲ ਵੀ ਤੇ ਬਲੌਗ ਵੀ ਤੇ ਸ਼ਾਰਟ ਵੀ ਪੈ ਰਹੇ ਆ ਤੁਹਾਡੇ ਸਹਿਯੋਗ ਦੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਨੂੰ, ਪਰਮਾਤਮਾ ਬਹੁਤ ਸਾਰੀਆਂ ਤਰੱਕੀਆਂ ਬਖਸ਼ੇ, ਬਹੁਤ ਸਾਰਾ ਮਾਣ ਸਨਮਾਨ ਦੇਵੇ, ਬਹੁਤ ਵੱਡੀ ਉਮਰ ਕਰੇ, ਲੰਮੀ ਉਮਰ ਦੇਵੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਜੀ। ਇੱਥੇ ਅਸੀਂ ਬਲੌਗ the and ਕਰਦੇ ਹਾਂ। ਕੱਲ੍ਹ ਨੂੰ ਅਸੀਂ ਮਿਲਾਂਗੇ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ।